ਜਿਹੜੇ ਮਾਲਵੇ ਦਾ ਏਰੀਆ ਜਿੱਥੋਂ ਪ੍ਰਧਾਨ ਜੀ ਆਂਦੇ ਯੂਰਪੀਅਨ ਯੂਨੀਅਨ ਦੇ ਨਾਲ ਇੱਕ ਫ੍ਰੀ ਟ੍ਰੇਡ ਐਗਰੀਮੈਂਟ ਮੋਦੀ ਸਾਹਿਬ ਨੇ ਕੀਤਾ ਹੈ। ਚੰਦ ਦਿਨ ਪਹਿਲਾਂ ਪ੍ਰੈਜ਼ੀਡੈਂਟ ਟਰੰਪ ਜਿਹੜਾ ਅਮਰੀਕਾ ਦਾ ਉਹਨੇ 50% ਹਿੰਦੁਸਤਾਨ ਦਾ ਜਿੰਨਾ ਬਾਹਰ ਮਾਲ ਜਾਂਦਾ ਅਮਰੀਕਾਕ ਉਹਦੇ ਤੇ 50% ਟੈਕਸ ਲਾਤਾ ਟੈਰਫ ਜਿਹਨੂੰ ਕਿਹਾ ਜਾਂਦਾ। ਅੱਜ ਤੋਂ 2-3 ਦਿਨ ਪਹਿਲਾਂ ਅਚਾਨਕ ਪਤਾ ਲੱਗਾ 50 ਤੋਂ ਘਟਾ ਕੇ 18 ਕਰ ਦਿੱਤਾ। ਬਹੁਤ ਖੁਸ਼ੀ ਹੋਈ ਲੋਕਾਂ ਨੂੰ ਕਿ ਬਹੁਤ ਵੱਡੀ ਉਪਲਬਧੀ ਹੈ ਯੂਰਪੀਅਨ ਯੂਨੀਅਨ ਤੋਂ ਬਾਅਦ ਹੁਣ ਅਮਰੀਕਾ ਨਾਲ 200 ਮਿਲੀਅਨ 500 ਮਿਲੀਅਨ ਤੋਂ ਵੱਧ ਦਾ ਜਿਹੜਾ ਟ੍ਰੇਡ ਹੈ ਇਹਦੇ ਵਿੱਚ ਵੱਡਾ ਲਾਭ ਹਿੰਦੁਸਤਾਨ ਦੀ ਕਿਸਾਨੀ ਨੂੰ ਪੰਜਾਬ ਦੀ ਕਿਸਾਨੀ ਨੂੰ ਮਿਲੇਗਾ ਪਰ ਜਦੋਂ ਐਸਾ ਐਸਾ ਪੱਤੇ ਖੁੱਲ੍ਹੇ ਸ਼ੁਰੂ ਹੋਏ ਤਾਂ ਅਸਚੋਂ ਨੇ ਪਤਾ ਲੱਗਾ ਕਿ ਮੋਦੀ ਸਾਹਿਬ ਤਾਂ ਲੰਮੀ ਪੈ ਗਏ 트ੰਪ ਦੇ ਸਾਹਮਣੇ ਬਗੇਲ ਸਾਹਿਬ ਮੋਦੀ ਸਾਹਿਬ 트ੰਪ ਦੇ ਸਾਹਮਣੇ ਲੰਮੇ ਪੈ ਗਏ ਮੇਰੇ ਵੀਰੋ ਅਜੇ ਉਹ ਟ੍ਰੇਡ ਐਗਰੀਮੈਂਟ ਦੀਆਂ ਟਰਮਸ ਅਸਾ ਐਸਾ ਬਾਹਰ ਆ ਰਹੀਆਂ ਉਹਨਾਂ ਦੇ ਐਗਰੀਕਲਚਰ ਸੈਕਟਰੀ ਨੇ ਚੰਦਨ ਪਹਿਲੇ ਟਰੰਪ ਨੂੰ ਮੁਬਾਰਕ ਦਿੱਤੀ ਮੈਂ ਤੁਹਾਨੂੰ ਦੱਸਣਾ ਚਾਹਨਾ ਕਿਹੜੇ ਕਾਰ ਕਪਾਹ ਜਿਹੜੀ ਹੈ ਪੰਜਾਬ 'ਚ ਵੀ ਆ ਜਿਹੜੇ ਮਾਲਵੇ ਦਾ ਏਰੀਆ ਜਿੱਥੋਂ ਪ੍ਰਧਾਨਜੀ ਆਂਦੇ ਨੇ ਕਿਥੇ ਨਰਮਾ ਤੇ ਕਪਾਹ ਕਈ ਸਾਲਾਂ ਤੋਂ ਬੀਜੀ ਜਾਂਦੀ ਵੱਡੇ ਬੀਜਣ ਵਾਲੇ ਪੰਜਾਬ ਦੇ ਵਿੱਚ ਨੇ ਗੁਜਰਾਤ ਦੇ ਵਿੱਚ ਨੇ ਮਹਾਰਾਸ਼ਟra 'ਚ ਨੇ ਤੇਲੰਗਨਾ 'ਚ ਨੇ ਆਂਧਰਾ 'ਚ ਨੇ ਸਤੰਬਰ ਦੇ ਪਿਛੇ ਅਜ ਤੋਂ 4 ਮਹੀਨੇ ਪਹਿਲੇ ਇਹਦੇ ਤੇ 11% ਟੈਰਫ ਸੀ ਹਿੰਦੋਸਤਾਨ ਦਾ ਇਹਨਾਂ ਨੇ ਉਹ ਜਿਹੜਾ ਟੈਕਸੀ ਖਤਮ ਕੀਤਾ ਜਦੋਂ ਜ਼ੀਰੋ ਟੈਕਸ ਹੋਇਆ 30 ਲੱਖ ਉਹ ਜਿਹੜੇ ਉਹਨਾਂ ਦੇ ਉਨੂਤੀ ਕਹਿੰਦੇ ਨੇ ਕਾਟਨ ਦੀ ਆਪਣੇ ਪ੍ਰਧਾਨ ਜੀ ਨੂੰ ਪਤਾ ਹੋਣਾ ਬੇਲ ਸੌਰੀ ਬੇਲਜ਼ ਉਹਨੂੰ ਕਹਿੰਦੇ ਨੇ ਜਿਹੜੀਆਂ ਕਪਾਹ ਦੀਆਂ ਤੇ ਨਰਮੇ ਦੀਆਂ ਬੇਲਜ਼ ਹੁੰਦੀਆਂ 30 ਲੱਖ ਬੇਲਜ਼ ਪਿਛੇ 4 ਮਹੀਨੇ ਚਾਹੀਆਂ ਨੇ ਜਿਹਦੇ ਕਾਰਨ ਅੱਜ ਜਿਹੜੀ ਮੰਡੀ ਹੈ ਹਿੰਦੁਸਤਾਨ ਦੀ ਉਹ 1000 ਤੋਂ ਲੈ ਕੇ 1500 ਰੁਪਿਆ ਪ੍ਰੀ ਕਿਉਂਟਲ ਉਹ ਜਿਹੜਾ ਨਰਮਾ ਤੇ ਹੈ ਉਹ ਸੱਸਾ ਹੋ ਗਿਆ। ਹਿੰਦੁਸਤਾਨ ਦੇ ਕਿਸਾਨ ਨੂੰ ਪਾਰੀ ਪੈਮਾਨੇ ਤੇ ਨੁਕਸਾਨ ਹੋਇਆ। ਇਸ ਲਈ ਮੈਂ ਦੱਸਣਾ ਚਾਹਨਾ ਸੇਬ ਹੈ ਜਿਹੜਾ ਹਿਮਾਚਲ ਪ੍ਰਦੇਸ਼ ਤੇ ਜੰਮੂ ਕਸ਼ਮੀਰ ਦੇ ਵਿੱਚ ਕਸ਼ਮੀਰ ਦੀ ਵੈਲੀ ਚ ਲਾਇਆ ਜਾਂਦਾ। ਇਹਨਾਂ ਨੇ ਜਿਹੜਾ 3 ਐਗਰੀਮੈਂਟ ਕੀਤਾ ਨਿਊਜ਼ੀਲੈਂਡ ਦਾ ਸੇਬ ਆਣਾ ਸ਼ੁਰੂ ਹੋ ਗਿਆ। ਉਹ ਜਿੱਦਣ ਅਮਰੀਕਨ ਸੇਬ ਸ਼ੁਰੂ ਹੋ ਗਿਆ ਤੁਹਾਡਾ ਜਿਹੜਾ ਹਿਮਾਚਲ ਪ੍ਰਦੇਸ਼ ਦਾ ਤੇ ਕਸ਼ਮੀਰ ਦਾ ਸੇਬ ਉਗਾਉਣ ਵਾਲਾ ਕਿਸਾਨ ਸੀ ਉਹ ਵੀ ਬਿਲਕੁਲ ਖਤਮ ਹੋ ਜਾਏਗਾ। ਅਗਲੀ ਜਿਹੜੀ ਐਸ ਤੋਂ ਵੀ ਵੱਡੀ ਖਤਰੇ ਦੀ ਘੰਟੀ ਹੈ ਜਿਹੜਾ ਚੋਨਾ ਤੇ ਕਣਕ ਪੰਜਾਬ ਤੇ ਅਸੀਂ ਬੀਜਨੇ ਆ ਮੇਰੇ ਵੀਰੋ ਜਦੋਂ ਉਹ ਜ਼ੀਰੋ ਟੈਰਿਫ ਹੋ ਗਿਆ ਤੁਹਾਡਾ ਚੋਨਾ ਕਣਕ ਤੁਹਾਡੀ ਚੀਨੀ ਤੁਹਾਡਾ ਡੇਰੀ ਦਾ ਜਿਹੜਾ ਜਿਹੜਾ ਵੇਰਕੇ ਦਾ ਜਿਹੜੀ ਕਚਾਨ ਹੈ ਪੰਜਾਬ ਦੀ ਦੁੱਧ ਦਾ ਜਿਹੜਾ ਕੰਮ ਹੈ ਕਾਰੋਬਾਰ ਹਰ ਪਿੰਡ ਦੇ ਵਿੱਚ ਭਾਵੇਂ ਸਾਡਾ ਖੇਤ ਮਜ਼ਦੂਰ ਹੈ ਭਾਵੇਂ ਛੋਟਾ ਕਿਸਾਨ ਹੈ ਹਰ ਆਦਮੀ ਨੇ ਮੱਝਾਂ ਗਾਵਾਂ ਰੱਖੀਆਂ ਥੋੜਾ ਮੋਟਾ ਕਰ ਉਹਨੂੰ ਐਡੀਸ਼ਨਲ ਇਨਕਮ ਉਹਦੇ ਚ ਆਉਂਦੀ ਇਹ ਵੀ ਜੋ ਤੇ ਸਸਤਾ ਹੋ ਜਾਏਗਾ ਤਾਂ ਕੰਮ ਆਪਣਾ ਬਿਲਕੁਲ ਖਤਮ ਹੋ ਜਾਏਗਾ ਮੈਂ ਅੱਜ ਇੱਥੋਂ ਜੰਡਿਆਲੇ ਗਰੂ ਤੋਂ ਡਾਨੀ ਸਾਹਿਬ ਦੇ ਇਸ ਇਤਿਹਾਜ ਦੇ ਸਟੇਜ ਤੋਂ ਮੈਂ ਸੱਦਾ ਦੇਣਾ ਚਾਹਨਾ ਸਾਰੀਆਂ ਕਿਸਾਨ ਯੂਨੀਅਨ ਦੇ ਮੇਰੇ ਵੀਰੋ ਜਿਸ ਤਰ੍ਹਾਂ ਇਹ ਕਾਲੇ ਕਾਨੂੰਨ ਪਹਿਲੇ ਮੋਦੀ ਲੈ ਕੇ ਆਇਆ ਸੀ ਅਡਾਨੀਆਂ ਦੇ ਅਮਾਨੀਆਂ ਦੇ ਲਾਭ ਵਾਸਤੇ ਸਮੁੱਚੀ ਕਿਸਾਨੀ ਇਕੱਠੀ ਹੋਈ ਵਿਸ਼ੇਸ਼ ਤੌਰ ਤੇ ਪੰਜਾਬ ਦੀ ਕਿਸਾਨੀ ਤੇ ਇੰਡੀਆ ਨੈਸ਼ਨਲ ਕਾਂਗਰਸ ਨੇ ਲੀਡ ਦਿੱਤੀ ਪਾਰਲੀਮੈਂਟ ਤੇ ਦੇਸ਼ ਦੇ ਵਿੱਚ ਅਸੀਂ ਉਹ ਜਿਹੜੇ ਕੀਤੇ ਹੋਏ ਕਾਲੇ ਕਾਨੂੰਨ ਸੀ ਉਹ ਵਾਪਸ ਕਰਵਾਏ ਹੁਣ ਫੇਰ ਪੰਜਾਬੀਓ ਅੱਜ ਸਾਨੂੰ ਫੇਰ ਉੱਠਣ ਦਾ ਟਾਈਮ ਆ ਗਿਆ ਇਹ ਸਰਕਾਰ ਅਮੀਰਾਂ ਦੇ ਤੇ ਗਰੀਬਾਂ ਦੇ ਖਿਲਾਫ ਹੈ ਇਹ ਕਿਸਾਨਾਂ ਦੇ ਖਿਲਾਫ ਤੇ ਖੇਤ ਮਜ਼ਦੂਰਾਂ ਦੇ ਖਿਲਾਫ ਹੈ ਇਹ ਵਰਕਰਜ਼ ਦੇ ਖਿਲਾਫ ਹੈ ਇਹ ਗਰੀਬ ਲੋਕਾਂ ਦੇ ਖਿਲਾਫ ਇਹ ਦਲਿਤ ਭਾਈਚਾਰਾ ਪਛੜੀਆਂ ਸ਼੍ਰੇਣੀਆਂ ਦੇ ਖਿਲਾਫ ਮੋਦੀ ਹੈ ਤੋਂ ਇਸ ਗੱਲ ਕਾਹਨ ਸਾਨੂੰ ਅੱਜ ਫੇਰ ਇਕੱਠੇ ਹੋਣ ਦੀ ਲੋੜ ਹੈ ਇਕੱਠੇ ਹੋਣਾ ਪਏਗਾ ਉੱਠਣਾ ਪਏਗਾ ਨਹੀਂ ਤੇ ਆ ਜਿਹੜਾ ਲੇਟੈਸਟ ਸਾਡਾ ਫ੍ਰੀ ਟ੍ਰੇਡ ਐਗਰੀਮੈਂਟ ਅਮਰੀਕਾ ਨਾਲ ਤੇ ਯੂਰੋਪੀਅਨ ਯੂਨੀਅਨ ਨਾਲ ਹੋਇਆ ਇਹਦਾ ਭਾਰੀ ਨੁਕਸਾਨ ਪੰਜਾਬ 'ਚ ਹੀ ਹੋਣਾ। ਤੀਸਰੀ ਗੱਲ ਮੇਰੇ ਵੀਰੋ ਸਾਡੀ ਇਹ ਡਿਮਾਂਡ ਹੈ। ਕਿ ਪੰਜਾਬ ਦੇ ਹਾਲਾਤ ਜਿਸ ਕਿਸਮ ਦੇ ਬਣ ਚੁੱਕੇ ਨੇ 5 ਲੱਖ ਕਰੋੜ ਦਾ ਕਰਜ਼ਾ ਜਿਹਦੇ ਭੁਗਤਾਨਤਮਾਨ ਨੇ ਜਾਣਾ ਮੇਰੇ ਵੀਰੋ 5 ਲੱਖ ਕਰੋੜ ਦਾ ਕਰਜ਼ਾ ਹੋਇਆ। ਪੰਜਾਬ ਕੋਈ ਰਸਤਾ ਨਹੀਂ ਜਿੰਨਾ ਚਿਰ ਸੱਚੇਰ ਸਾਹਿਬ ਜਿੰਨਾ ਚਿਰ ਵਾਅਦੇ ਦਾ ਬਾਪੂਰ ਨਾ ਖੁੱਲਿਆ ਏਸ਼ੀਆ ਦੇ ਨਾਲ ਤੇ ਯੂਰਪ ਨਾਲ ਸਾਡਾ ਵਪਾਰ ਨਾ ਸ਼ੁਰੂ ਹੋਇਆ ਤੇ ਪੰਜਾਬ ਦੀ ਸ਼ੁਕਰ ਜਿਹੜੀ ਸੁੱਕੀ ਬੰਦਰਗ ਇਹ ਨਾ ਖੋਲੀ ਗਈ ਤੇ ਕੋਈ ਸਾਡਾ ਫਿਊਚਰ ਨਹੀਂ ਭਾਵੇਂ ਜਿੰਨੂੰ ਮਰਜ਼ੀ ਲੈ ਕੇ ਆਵੇ ਇਹ ਅਸੀਂ ਮੈਂ ਤੁਹਾਨੂੰ ਜੜਕੀ ਗੱਲ ਸਮਝਾਣਾ ਚਾਹਨਾ 100 ਰੁਪਏ ਦੀ ਆਮਦਨ ਪਿੱਛੇ 122 ਰੁਪਏ ਦਾ ਸਾਡਾ ਪੱਕਾ ਖਰਚਾ ਜਿਹਦੇ ਵਿੱਚ ਸਰਕਾਰੀ ਮੁਲਾਜ਼ਮਾਂ ਦੀਆਂ ਤਨਖਾਹਾਂ ਵਿੱਚ ਜਿਹਦੇ ਵਿੱਚ ਪੈਨਸ਼ਨਰਾਂ ਦੀ ਪੈਨਸ਼ਨ ਜਿਹਦੇ ਵਿੱਚ ਆਟੇ ਦਾਲ ਦੇ ਪੈਸੇ ਜਿਹਦੇ ਵਿੱਚ ਬਿਜਲੀ ਦੀ ਸਬਸਿਡੀ ਭਾਵੇਂ ਕਿਸਾਨਾਂ ਦੀ ਹੋਵੇ ਭਾਵੇਂ ਕਰਾਂ ਦੀ ਹੋਵੇ 122 ਰੁਪਏ 100 ਰੁਪਏ ਦੀ ਆਮਦਨ ਪਿੱਛੇ ਔਰਲੈਡੀ ਸਾਡਾ ਫਿਕਸਡ ਖਰਚਾ ਉਹਦੇ ਚੋਂ ਬਿਲਕੁਲ ਕੱਟ ਨਹੀਂ ਹੋ ਸਕਦੇ ਬੈਂਕਾਂ ਦੀਆਂ ਕਿਸ਼ਤਾਂ ਬੈਂਕਾਂ ਦਾ ਇੰਟਰਸਟ ਤੋਂ ਮੇਰੀ ਗੁਜ਼ਾਰਿਸ਼ ਹੈ ਇਹ ਬਾਰਡਰ ਖੁੱਲੇਗਾ ਤੇ ਰਾਜਪੁਰੇ ਤੋਂ ਲੈ ਕੇ ਸਾਹ ਹਰਪ੍ਰਤਾਪ ਸਿੰਘ ਜੀ ਵਾਗੇ ਦੇ ਬਾਰਡਰ ਤੱਕ ਇਹ ਨਮਾ ਸਿੰਗਾਪੁਰ ਹੋਏਗਾ ਨਮਾ ਦੁਬਈ ਬਣੇਗਾ ਇਸ ਤੋਂ ਇਲਾਵਾ ਕੋਈ ਚਾਹਨਾ ਨਹੀਂ ਪੰਜਾਬੀ ਜਿਹੜੇ ਨੇ ਇਕੱਠੇ ਹੋਰ ਪੰਜਾਬ ਪੰਜਾਬੀ ਮੇਰੇ ਪੰਜਾਬ ਚ ਨਹੀਂ ਨੇ ਮੇਰੇ ਭਰਾਓ ਸਾਡੇ ਨਾਲ ਵੱਧ ਗਿਣਤੀ ਤੇ ਕੈਨੇਡਾ ਛੇ ਪੰਜਾਬੀ ਸਾਡੇ ਐਮਪੀਆ ਦੀ ਅਸੀਂ ਇੱਥੋਂ 13 ਕਰ ਲਿਆ ਭਾਈ ਪੰਜਾਬੀ origin ਦੇ ਐਮਪੀ ਜਿਹੜੇ ਨੇ ਉਹ ਕੈਨੇਡਾ ਚ 18 ਸਾਡੇ ਯੂਨਾਈਟਿਡ ਕਿੰਗਡਮ ਜਿਹਨੂੰ ਇੰਗਲੈਂਡ ਕਿਹਾ ਜਾਂਦਾ ਉਥੇ ਦੇ ਯੂਰੋਪੀਅਨ ਯੂਨੀਅਨ ਵਿੱਚ ਸਾਡੇ ਐਮਪੀ ਨੇ ਸਾਡੇ ਨਿਊਜ਼ੀਲੈਂਡ ਸਾਡੇ ਐਮਪੀ ਨੇ ਆਸਟ੍ਰੇਲੀਆ ਦੇ ਵਿੱਚ ਸਾਡੇ ਮੈਂਬਰਸ ਆਫ ਪਾਰਲੀਮੈਂਟ ਇਲੈਕਟ ਹੋ ਗਏ ਨੇ ਪੰਜਾਬੀ ਡਾਇਸਪੋਰਾ ਨੂੰ ਇਕੱਠਾ ਹੋਣਾ ਪਵੇਗਾ ਜਿਸ ਤਰ੍ਹਾਂ ਸਹਾਰਨ ਪ੍ਰਤਾਪ ਸਿੰਘ ਜੀ ਜਿਸ ਤਰ੍ਹਾਂ ਯਹੂਦੀ ਇਜ਼ਰਾਇਲ ਪਿੱਛੇ ਇਕੱਠੇ ਹੋਏ ਪੰਜਾਬੀਆਂ ਨੂੰ ਪੰਜਾਬ ਪਿੱਛੇ ਇਕੱਠਾ ਹੋਣਾ ਪਵੇਗਾ ਨਹੀਂ ਤੇ ਆਪਣਾ ਕੋਈ ਪਹੁੰਚ ਨਹੀਂ ਸਾਨੂੰ ਇਹ ਪੂਰ ਨਾਸ ਇਹ ਗੱਲ ਮੈਨੂੰ ਯਾਦ ਹੈ 1 ਚੰਨ ਮਹੀਨੇ ਪਹਿਲੇ ਜਦੋਂ ਰਾਹੁਲ ਗਾਂਧੀ ਜੀ ਇੱਥੇ ਆਏ ਸੀ ਸਾਡੇ ਪ੍ਰਧਾਨ ਜੀ ਕਾਰ ਚਲਾ ਰਹੇ ਸੀ ਬਖੇਲ ਸਾਹਿਬ ਗੱਡੀ ਦੇ ਪਿੱਛੇ ਦੂਸਰੇ ਨੰਬਰ ਤੇ ਰੋਚ ਅਸੀਂ ਮੈਂ ਤੇ ਬਖੇਲ ਸਾਹਿਬ ਬੈਠੇ ਸੀ ਉਸ ਟਾਈਮ ਇਹ ਆਈਡੀਆ ਮੈਂ ਰਾਹੁਲ ਜੀ ਨਾਲ ਸ਼ੇਅਰ ਕੀਤਾ ਸੀ ਇਹ ਸੁਣਦੇ ਸਨ ਉਹਨੇ ਕਿਹਾ ਬਾਜੋ ਸਾਹਿਬ ਇਕੱਲਾ ਪੰਜਾਬ ਨਹੀਂ ਜਿੱਦਣੇ ਤੁਹਾਡਾ ਸੁੱਕੀ ਬੰਦਰਗਾਹ ਖੁੱਲ ਗਈ ਤੇ ਸਾਰਾ ਜੰਮੂ ਕਸ਼ਮੀਰ ਸਾਰਾ ਹਿਮਾਚਲ ਸਾਰਾ ਹਰਿਆਣਾ ਦਿੱਲੀ ਯੂਪੀ ਰਾਜਸਥਾਨ ਤੇ ਉੱਤਰਾਖੰਡ ਜਿੰਨੀਆਂ ਨਾਰਥ ਇੰਡੀਅਨ ਸਟੇਟਸ ਨੇ ਮੇਜਰ ਬੈਨੇਫਿਸ਼ੀਰੀਜ਼ ਹੋਂ ਸੁੱਕੀ ਬੱਦਰਗਾ ਖੁੱਲੇਗੀ ਮੇਰੇ ਵੀਰੋ 8000 ਮੀਲ ਤੇ ਇਸਤੰਬੁਲ ਐ 터ਕੀ ਤੁਹਾਡਾ ਦੁੱਧ ਸੱਚਰ ਸਾਫ ਜਿਹੜਾ 50 ਜਾਂ 60 ਰੁਪਏ ਲੀਟਰ ਦੁੱਧ ਜਦੋਂ ਵੈਲਿਊ ਐਡ ਹੋਏਗੀ ਇਹ ਚੀਜ਼ ਵਿੱਚ ਕਨਵਰਟ ਹੋਏਗਾ ਇਹ 500 ਤੋਂ ਲੈ ਕੇ 1000 ਰੁਪਏ ਕਿਲੋ ਜਾਂ ਲੀਟਰ ਉੱਥੇ ਵਿਕੇਗਾ ਫਿਰ ਪੰਜਾਬ ਦੇ ਵਿੱਚ ਜਿਹੜੀ ਹੈ ਸਹੀ ਮਹੀਨੇ ਦੇ ਵਿੱਚ ਸਾਡੀ ਕਿਸਾਨੀ ਤੇ ਖੇਤ ਮਜ਼ਦੂਰ ਜਿਹੜੇ ਨੇ ਉਹ ਫਿਰ ਤਰੱਕੀ ਕਰਨ ਪੰਜਾਬ ਦੇ ਵਿੱਚ ਜੇ ਐਗਰੀਕਲਚਰ ਰੈਵੋਲੂਸ਼ਨ ਲਾ ਕੇ ਆਣਾ ਹੈ ਜਾਂ ਡਾਈਵਰਸੀਫਿਕੇਸ਼ਨ ਲਾ ਕੇ ਆਣੀ ਹੈ ਚਾਰ ਪ੍ਰਤਾਪ ਸਿੰਘ ਜੀ ਮੈਂ ਦੱਸਣਾ ਚਾਹਨਾ ਪਿਛਲੇ ਦਿਨੀ ਮੈਂ ਨਿਊਜ਼ੀਲੈਂਡ ਤੇ ਆਸਟ੍ਰੇਲੀਆ ਗਿਆ ਸੀ ਨਿਊਜ਼ੀਲੈਂਡ ਦੇ ਵਿੱਚ ਇੱਕ ਫਲੋਰ ਦਾ ਸਾਡਾ ਕਿਸਾਨ ਪਰ ਆਏ ਉਹਦੇ ਗ੍ਰੀਨ ਹਾਊਸ ਨੂੰ ਮੈਂ ਵਿਜ਼ਿਟ ਕੀਤਾ ਇੱਥੇ ਲਿਆ ਦੇ ਵਿੱਚ ਗ੍ਰੀਨ ਹਾਊਸ ਹੋਣਾ ਇੱਕ ਕਿੱਲੇ ਚ ਸ਼ਿਮਲਾ ਮਿਰਚ ਜਿਹਨੂੰ ਕੈਪਸਿਕਮ ਕਿਹਾ ਜਾਂਦਾ ਹੈ ਉਹ ਇੱਕ ਕਿਸਾਨ ਦੇ ਵਿੱਚ 125 ਟਨ ਉਹਦੀ ਪੈਦਾਵਾਰ ਹੈ 125 ਟਨ ਤੇ ਵੇਚਦੇ ਨੇ ਉਹ 7 ਨਿਊਜ਼ੀਲੈਂਡ ਡਾਲਰ ਪਰ ਕਿਲੋ ਤੇ 350 ਰੁਪਈਆ ਇੰਡੀਅਨ ਡਾਲਰ ਇੰਡੀਅਨ ਕਰੰਸੀ ਜੇ ਅਸੀਂ ਉਹਨੂੰ ਕਨਵਰਟ ਕਰੀਏ ਤੇ 4 ਕਰੋੜ 15 ਲੱਖ ਰੁਪਏ ਦਾ ਕਿਲੇ ਚ ਮੇਰੀ ਸ਼ਿਮਲਾ ਵਿੱਚ ਵੇਚਦੇ ਨੇ 4 ਕਰੋੜ 15 ਲੱਖ ਉਹ ਦਿਨ ਦੂਰ ਨੇ ਸਾਰੀਆਂ ਵੱਡੀਆਂ ਇੰਡਸਟਰੀ ਜਿੰਨੀਆਂ ਟਰੇਡਿੰਗ ਹਾਊਸੇਜ਼ ਨੇ ਉਹ ਵਾਗੇ ਆ ਕੇ ਬਹਿਣਗੇ ਸਾਰੀ ਵੱਡੀ ਇੰਡਸਟਰੀ ਜਿਹੜੀ ਹੈ ਜਦੋਂ ਰੌ ਮਟੀਰੀਅਲ ਸਸਤਾ ਹੋ ਗਿਆ ਕੋੜਾ ਸਾਨੂੰ 3000 ਮੀਲ ਤੋਂ ਮਿਲਣਾ ਸ਼ੁਰੂ ਹੋ ਗਿਆ ਸਾਰੀ ਹਿੰਦੁਸਤਾਨ ਦੀ ਤੇ ਬਾਹਰਲੀ ਵੱਡੀ ਇੰਡਸਟਰੀ ਵਾਗੇ ਤੋਂ ਲੈ ਕੇ ਰਾਜਪੁਰੇ ਤੱਕ ਬੈਠੇਗੇ ਪੰਜਾਬ ਦੀ ਮੀਡੀਅਮ ਸਕੇਲ ਪੰਜਾਬ ਦੀ ਸਮਾਲ ਸਕੇਲ ਇੰਡਸਟਰੀ ਵੱਡੇ ਪੇਮਾਨੇ ਤੇ ਤਰੱਕੀ ਕਰੇਗੀ ਅਜਿੱਥੋਂ ਸਾਡੇ ਪ੍ਰਧਾਨ ਜੀ ਆਉਂਦੇ ਨੇ ਲੁਧਿਆਣੇ ਚੋ ਹੋਲਦੀ ਉਥੇ ਹੈ ਟੈਕਸਟਾਈਲਸ ਉਥੇ ਹੈ ਨੇ ਜਲੰਧਰ ਵਿੱਚ ਸਪੋਰਟਸ ਗੁੱਡਸ ਉਥੇ ਨੇ ਸਟੀਲ ਦਾ ਕੰਮ ਗੁਵਿੰਦਗੜ੍ਹ 'ਚ ਬਟਾਲੇ ਦੇ ਵਿੱਚ ਫਾਉਂਡਰੀਜ਼ ਨੇ ਸਾਰਾ ਪੰਜਾਬ ਮੇਰੇ ਵੀਰੋ ਤਾਂ ਤਰੱਕੀ ਕਰੇਗਾ ਜੇ ਸਾਡੀ ਚੁੱਕੀ ਬੰਦਲਗਾ ਖੁੱਲੇਗੀ ਚੋਨੀ ਸਾਹਿਬ ਪੁਰਾਣੇ ਵਕਤ ਦੇ ਦਰੇ ਖਾਇਬਰ ਤੋਂ ਸਾਡਾ ਸਿਲਕ ਰੂਟ ਐ ਸਾਰਾ ਨਾ ਬਾਦ ਬਾਹਰਲੇ ਦੀ ਆਕੇ ਪੰਜਾਬ ਦੇ ਵਿੱਚ ਸਾਰਾ ਨਾ ਪਹਿਲਾ ਸਬੂਤ ਸੀ ਜਿਹਨੂੰ ਲੁੱਟਣ ਆਉਂਦੇ ਸੀ ਕਿਉਂ ਆਉਂਦੇ ਸੀ ਸਾਰੇ ਨਾ ਪਰਫਲਸ ਮੇਰੀ ਬੇਨਤੀ ਆ ਇਹਨੂੰ ਰੋਕ ਇਹਨੂੰ ਆਪਾਂ ਤਕੜੇ ਹੋ ਕੇ ਇਸ ਆਈਡੀਆ ਨੂੰ ਅੱਗੇ ਲੈ ਕੇ ਆਣਾ ਜਿੱਦਣ ਵੀ ਨੈਸ਼ਨਲ ਗਵਰਨਮੈਂਟ ਸਾਡੀ ਆਏਗੀ ਉਸ ਨੈਸ਼ਨਲ ਗਵਰਨਮੈਂਟ ਦੇ ਵਿੱਚ ਅਸੀਂ ਏਸ਼ੀਆ ਨਾਲ ਤੇ ਯੂਰਪ ਨਾਲ ਆਪਣਾ ਬਾਰਡਰ ਖੋਲਾਂਗੇ ਸਾਡੇ ਨੌਜਵਾਨ ਬੱਚੇ ਜਿਹੜੇ ਬਾਹਰਲੇ ਮੁਲਕਾਂ ਜਾਂਦੇ ਕਿਸੇ ਨੂੰ ਜਾਣ ਦੀ ਲੋੜ ਨਹੀਂ ਪੈਗੀ ਉਹ ਆਪਣੇ ਪੁਰਖਾਂ ਦੇ ਇਸ ਜ਼ਮੀਨ ਦੇ ਵਿੱਚ ਵਾਪਸ ਪਰਤ ਕੇ ਆਣ ਪੰਜਾਬ ਦੀ ਇਕਨੋਮੀ ਦੀ ਬੈਟਰਮੈਂਟ ਵਾਸਤੇ ਉਹ ਇੱਥੇ ਤਕੜੇ ਹੋ ਕੇ ਆਪਣਾ ਯੋਗਦਾਨ ਪਾਣਗੇ ਹੁਣ ਅਖੀਰ ਦੇ ਵਿੱਚ ਮੈਂ ਇੱਕੋ ਗੱਲ ਜਿੰਨੇ ਵਾਲਾ ਗੁਰੂ ਵਾਸਤੇ ਤੇ ਡੈਣੀ ਸਾਹਿਬ ਕਿੱਥੇ ਨੇ ਇੱਥੇ ਆਉਂਦੇ ਮੇਰੀ ਗੱਲ ਸੁਣੋ ਮੇਰੇ ਵੀਰੋ ਸਾਡੀ ਬਚਨ ਬੱਧਾ ਕਾਂਗਰਸ ਦੀ ਚੰਗੀ ਤਰ੍ਹਾਂ ਟੀਵੀ ਵਾਲੇ ਵੀ ਸੁਣੋ ਗੁਰੂ ਮਹਾਰਾਜ ਸਾਹਿਬ ਨੇ ਮੇਰ ਕਿਤੀ ਤੁਸੀਂ ਵੋਟਾਂ ਪਾਈਆਂ ਸਾਰੇ ਨੂੰ ਪਹਿਲਾ ਬੰਦਾ ਜਿਹੜਾ ਕਟੇਰੇ 'ਚ ਖੜਾ ਕਰਾਂਗਾ ਉਹ ਭਗਵੰਤ ਮਾਨ ਹੋਏ ਜੋ ਪੰਜਾਬ ਨਾਲ ਲੁੱਟ ਹੋ ਰਹੀ ਏ ਤੇ ਭਗਵੰਤੇ ਤੋਂ ਬਾਅਦ ਜਿੰਨੇ ਦਿੱਲੀ ਦੇ ਲਟੇਰੇ ਨੇ ਕੇਜਰੀਵਾਲ ਹੋਏ ਸਸੋਧੀਆਂ ਹੋਏ ਤੇ ਜੈਨ ਹੋਏ ਤੇ 5ਵੇਂ ਨੰਬਰ ਤੇ ਆਏਗਾ ਈਟੀਓ ਜਿਹੜਾ ਇਥੋਂ ਵਾਲਾ ਜਿਹੜਾ ਪਹਿਲੇ ਬੈਂਡ ਵਜਾਂਦਾ ਰਿਹਾ ਉਹਦਾ ਬੈਂਡ ਅਸੀਂ ਵਜਾਵਾਂਗੇ ਜਿੰਨੀ ਭਾਰੀ ਲੁੱਟ ਜਿੰਨੀ ਭਾਰੀ ਲੁੱਟ ਅਰ ਭਜਨ ਸਿੰਘ ਨੇ ਇਥੇ ਪਾਈ ਆ ਸਾਡੇ ਕੋਲ ਇੱਕ ਇੱਕ ਚੀਜ਼ ਦੀ ਜਾਣਕਾਰੀ ਮੇਰੇ ਵੀਰੋ ਸਾਹਿਬ ਤੁਹਾਨੂੰ ਪਤਾ ਨਹੀਂ ਹੋਏ ਵੱਡੇ ਪੈਮਾਨਿਆਂ ਤੇ ਜਿਹੜਾ ਮਹਿਕਮਾ ਉਹਦੇ ਕੋਲੋਂ ਹੈ ਵੱਡੇ ਪੈਮਾਨਿਆਂ ਤੇ ਲੁੱਟ ਹੋ ਰਹੀ ਹੈ ਇਹ ਹੁਣ ਬੈਂਡ ਵਜਾਉਣ ਵਾਲਾ ਨਹੀਂ ਰਹਿ ਗਿਆ ਇਹ ਤਾਂ ਪੰਜਾਬ ਦਾ ਬੈਂਡ ਵਜਾਣਾ ਸ਼ੁਰੂ ਕਰ ਦਿੱਤਾ ਤੈਨੂੰ ਤੋ ਇਹਦਾ ਬੈਂਡ ਚੰਗੀ ਤਰ੍ਹਾਂ ਵਜਾਵਾਂਗੇ ਇਹ ਸਾਡੀ ਬਚਨ ਪਤਾ ਸਾਰਿਆਂ ਨੇ ਲੋਟ ਕਰ ਲਿਓ ਅਸੀਂ ਭੱਜਣ ਵਾਲੇ ਨੇ ਮੌਕਾ ਮਿਲੇ ਸੀ ਗੁਰੂ ਮਾਰਾ ਸਾਹਿਬ ਮਿਹਰ ਕਰ ਮੌਕਾ ਦੇਣ ਤੇ ਡੈਡੀ ਸਾਹਿਬ ਤਗੜੇ ਹੋ ਕੇ ਫਰਜੂ ਤਗੜੇ ਹੋ ਕੇ ਪੈ ਜੋ ਇਹਨੂੰ ਇਹਨਾਂ ਚੋਰਾ ਨੂੰ ਅਸੀਂ ਆ ਹੁਣ ਸਾਡਾ ਬਜਟ ਸੈਸ਼ਨ ਆਣਾ ਦੋ ਦੋ ਹੱਥ ਕਰਾਂਗੇ ਇਹਨਾਂ ਸਾਰੇ ਚੋਰਾ ਦੇ ਨਾਲ ਵੱਡੇ ਪੇਮਾਨੇ ਤੇ ਦਰਿਆਵਾਂ ਦੀ ਲੁੱਟ ਵੱਡੇ ਪੇਮਾਨੇ ਤੇ ਸ਼ਹਿਰਾਂ ਦੀ ਲੁੱਟ ਵੱਡੇ ਪੇਮਾਨੇ ਤੇ ਪੰਜਾਬ ਦੀਆਂ ਜਾਇਦਾਦਾਂ ਦੀ ਲੁੱਟ ਇਹ ਕਰ ਰਹੇ ਨੇ ਕੋਈ ਗਰੀਬ ਵਾਲੇ ਇਹਨਾਂ ਦਾ ਧਿਆਨ ਨਹੀਂ ਕਿਸੇ ਔਰਤ ਵਾਲ ਧਿਆਨ ਰੁਪਈਆ ਕਹਿੰਦੇ ਅਸੀਂ ਦਵਾਂਗੇ ਕੋਈ ਚੁਆਨੀ ਕਿਸੇ ਨੂੰ ਨਹੀਂ ਕਿਸੇ ਨੂੰ ਪਿੱਛੇ ਮੂੰਹ ਨਹੀਂ ਗਿਆ ਕਾਪਾ ਪੈਨਸ਼ਨ ਕਹਿੰਦੇ ਸੀ 1500 ਤੋਂ 2.5 ਹਜ਼ਾਰ ਕਰਾਂਗਾ ਕਿੱਥੇ ਆਓ ਆ ਜਿਹੜੀ ਹੈਲਥ ਦਾ ਗੱਲ ਸਾਡੇ ਸੈਕਟਰੀ ਸਾਹਿਬ ਨੇ ਕੀਤੀ ਹੈ ਟੋਟਲ ਫਰਾਡ ਹੋ ਰਿਹਾ ਆਪਣੇ ਲੋਕਾਂ ਨੂੰ ਮਸ਼ੀਨਾਂ ਵੰਡ ਦਿੱਤੀਆਂ ਜਿਹੜੀ ਹੈਲਥ ਵਿਭਾਗ ਨੂੰ ਚਾਹੀਦੀਆਂ ਸੀ ਕਾਰਡ ਬਣਾਉਣ ਵਾਲੀਆਂ ਲਾਈਫ ਆ ਜਿਹੜੀ ਇੰਸ਼ੋਰੈਂਸ ਹੈਲਥ ਇੰਸ਼ੋਰੈਂਸ ਦਾ ਕਾਰਡ ਹੈ ਉਹ ਸਾਰੇ ਇਹਨਾਂ ਦੇ ਇਹਨਾਂ ਦੇ ਜਿਹੜੇ ਟਾਊਟ ਨੇ ਆਮ ਆਦਮੀ ਦੇ ਉਹ ਘਰਾਂ ਵਿੱਚ ਮਸ਼ੀਨਾਂ ਲਈ ਫਿਰਦੇ ਤੁਹਾਡਾ ਦਾਸ ਬੜੀ ਜਲਦੀ ਹਾਈ ਕੋਰਟ ਦੇ ਖਿਲਾਫ ਜਾ ਰਹੇ ਇਹ ਹੈਲਥ ਮਿਨਿਸਟਰੀ ਕੋ ਮਸ਼ੀਨਾਂ ਚਾਹੀਦੀਆਂ ਨੇ ਇਹ ਸਰਕਾਰੀ ਅਦਾਰਿਆਂ ਕੋ ਮਸ਼ੀਨਾਂ ਚਾਹੀਦੀਆਂ ਨੇ ਤੁਸੀਂ ਜਾਣਦੇ ਹੋ ਕਿ ਸਾਡੇ ਵਰਕਰ ਜਿਹੜੇ ਨੇ ਕੋਈ ਇਹਨਾਂ ਸਾਹਮਣੇ ਗੋਡੇ ਟੇਕਣੇ ਨਾ ਤੇ ਘਰਾਂ ਜਾ ਕੇ ਹਰ ਕਿਸੇ ਨਹੀਂ ਹੋਏਗਾ ਭਗਵੰਤ ਮਾਨ ਨੂੰ ਮੈਂ ਦੱਸ ਦੇਣਾ ਚਾਹੁੰਦਾ ਭਗਵੰਤ ਮਾਨਾ ਤਿਆਰੀ ਕਰ ਤੈਨੂੰ ਅਸੀਂ 에ਰਪੋਰਟ ਤੋਂ ਵੀ ਨਹੀਂ ਭਜਣ ਦੇਣਾ ਇਹ ਚੋਰਾ ਦਾ ਟੋਲਾ ਜਦੋਂ ਤੁਹਾਨੂੰ ਪਤਾ ਹੈ ਇਲੈਕਸ਼ਨ ਦੀਆਂ ਵੋਟਾਂ ਪੈਂਦੀਆਂ ਤੇ ਗਿਣਤੀ ਦੇ ਵਿੱਚ 10-12 ਦਿਨਾਂ ਦਾ ਫਰਕ ਹੁੰਦਾ ਇਹ ਸਾਰੇ ਜਾਣੇ ਸਮਝਦੇ ਨੇ ਕਿ ਅਸੀਂ ਦਿੱਲੀ ਦੇ 에ਰਪੋਰਟਾਂ ਤੋਂ ਜਾ ਕੇ ਵੇਖਾਂਗੇ ਜੇ ਤੇ ਕੋਈ ਰਿਜ਼ਲਟ ਚੰਗਾ ਆਇਆ ਤੇ ਵਾਪਸ ਪਰਤਾਵਾਂਗੇ ਨਹੀਂ ਤੇ ਉੱਥੋਂ ਹੀ ਆਸਟ੍ਰੇਲੀਆ ਮੈਲਬੌਰੀ ਆਡਲੇਡ ਚਲੇ ਜਾਵਾਂਗੇ ਕਿਸੇ ਨੇ ਨਹੀਂ ਦੇ ਜਾਣਦਾ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹਨਾ ਬਹੁਤ ਸਾਰੇ ਅਫਸਰਾਂ ਨਾਲ ਰੰਦਾਵਾ ਜੀ ਵੱਡੇ ਪੁਲਿਸ ਦੇ ਅਫਸਰਾਂ ਨਾਲ ਗੱਲ ਹੋ ਗਈ ਹੈ ਉਹਨੇ ਕਿਹਾ ਪਰਵਾਹ ਨਾ ਕਰੋ ਜੀ ਅਸੀਂ ਇਹਨਾਂ ਦੇ ਗੁੱਟਾਂ ਨੂੰ ਰੱਸਾ ਬਨ ਕੇ 에ਰਪੋਰਟਾਂ ਤੋਂ ਵਾਪਸ ਲੈ ਕੇ ਆਵਾਂਗੇ ਇਹਨਾਂ ਲੁਟੇਰਿਆਂ ਦੇ ਟੋਲੇ ਨੂੰ ਇਥੋਂ ਭੱਜਣ ਨਹੀਂ ਦਿੱਤਾ ਜਾਏਗਾ ਯੂਰਪੀਅਨ ਯੂਨੀਅਨ ਦੇ ਨਾਲ ਇੱਕ ਫ੍ਰੀ ਟ੍ਰੇਡ ਐਗਰੀਮੈਂਟ ਮੋਦੀ ਸਾਹਿਬ ਨੇ ਕੀਤਾ ਚੰਦ ਦਿਨ ਪਹਿਲਾਂ ਪ੍ਰੈਜ਼ੀਡੈਂਟ ਟਰੰਪ ਜਿਹੜਾ ਅਮਰੀਕਾ ਦਾ ਉਹਨੇ 50% ਹਿੰਦੁਸਤਾਨ ਦਾ ਜਿੰਨਾ ਬਾਹਰ ਮਾਲ ਜਾਂਦਾ ਅਮਰੀਕਾ ਉਹਦੇ ਤੇ 50% ਟੈਕਸ ਲਾਤਾ ਟੈਰਫ ਜਿਹਨੂੰ ਕਿਹਾ ਜਾਂਦਾ ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਅਚਾਨਕ ਪਤਾ ਲੱਗਾ 50 ਤੋਂ ਘਟਾ ਕੇ 18 ਕਰ ਦਿੱਤਾ